Hello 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 hello. ਹਾਂਜੀ ਦੋਸਤੋ, ਆਪਾਂ ਨਾ YouTube ਦੇ ਉੱਤੇ ਵੀ live ਹੋ ਗਏ। ਜਿਹੜੇ ਜਿਹੜੇ YouTube ਦੇ ਉੱਤੇ live ਦੇਖਣਾ ਚਾਹੁੰਦੇ ਨੇ ਤਾਂ ਦੇਖ ਸਕਦੇ ਨੇ। Hello hello. Mic ਦੀ ਆਵਾਜ਼ ਨਹੀਂ ਪਤਾ ਵੀ ਕਿੱਦਾਂ ਦੀ ਆ ਰਹੀ ਆ। ਮਾਈਕ ਦੀ ਆਵਾਜ਼ ਆਪਾਂ ਦੇਖ ਲਈ, ਔਨ ਕਰ ਦਿੱਤੇ ਮਾਈਕ ਤਾਂ ਔਨ ਕਰਤੇ ਆਪਾਂ ਨੇ live ਦੇ ਉੱਤੇ। YouTube ਦੇ ਉੱਤੇ ਮੈਸੇਜ ਦੇਖਦੇ ਆਪਾਂ ਕੀ ਕਹਿੰਦਾ ਵੀ ਆ ਕੇ ਪਹੁੰਚ ਗਏ। ਜੀ ਵਾਹਿਗੁਰੂ। 10 ਕੁ ਮਿੰਟ ਆਪਾਂ live YouTube ਦੇ ਉੱਤੇ ਵੀ ਹੋਵਾਂਗੇ। ਕਿੱਦਾਂ ਦਾ ਰਿਸਪੌਂਸ ਮਿਲਦਾ live ਹੋਣ ਦਾ ਆਪਾਂ ਦੇਖ ਲਈਏ। ਸ਼ੋਰ ਬਹੁਤ ਜ਼ਿਆਦਾ ਆ ਰਿਹਾ live ਦੇ ਉੱਤੇ। YouTube ਤੇ ਵੀ ਆਪਾਂ ਹੋ ਚੁੱਕੇ live. ਓਕੇ, ਆਵਾਜ਼ ਠੀਕ ਆ, ਪਰ ਆਵਾਜ਼ ਉਸ ਤਰ੍ਹਾਂ ਦੀ ਨਹੀਂ ਆ ਰਹੀ ਜਿੱਦਾਂ ਦੀ ਮਾਈਕ ਦੇ ਉੱਤੇ ਆਉਣੀ ਚਾਹੀਦੀ। ਆਪਾਂ ਇਹਦਾ ਵੀ ਸੁਧਾਰ ਕਰਾਂਗੇ। ਆਪਾਂ ਮਾਈਕ ਲਿਆ ਕੇ ਮਾਈਕ ਦੀ ਕੁਆਲਿਟੀ ਹੈ ਜਿਹੜੀ ਉਹ ਕੁਆਲਿਟੀ ਨਾਲ ਹੀ ਇਹਦੀ ਕੁਆਲਿਟੀ ਬਣਾਵਾਂਗੇ। ਲਓ ਜੀ ਦੋਸਤੋ, ਆਪਾਂ ਫੇਸਬੁੱਕ ਤੇ ਵੀ live ਹੋ ਚੱਲੇ। ਜਿਹਨੇ ਜਿਹਨੇ ਫੇਸਬੁੱਕ ਤੇ live ਹੋਣਾ ਤਾਂ live ਹੋ ਸਕਦੇ ਹੋ। ਆਪਣੇ ਕਮੈਂਟ ਜ਼ਰੂਰ ਪਾਓ ਤਾਂ ਕਿ ਆਪਾਂ ਤੁਹਾਡਾ ਨਾਮ ਇਹਦੇ ਵਿੱਚ live ਦੇ ਉੱਪਰ ਬੋਲ ਸਕੀਏ। ਬਾਕੀ ਆਪਾਂ ਸਾਰਾ ਕੁਝ ਬੰਦ ਕਰ ਦਿੰਦੇ ਹਾਂ। ਵਾਹਿਗੁਰੂ ਜੀ ਵਾਹਿਗੁਰੂ।
Hello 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 hello. ਹਾਂਜੀ ਦੋਸਤੋ, ਫੇਸਬੁੱਕ ਤੇ ਔਰ YouTube ਤੇ ਤੁਸੀਂ ਆਪਾਂ ਨੂੰ live ਦੇਖ ਸਕਦੇ ਹੋ। ਜਿਹੜਾ ਭਰਾ ਮੇਰਾ live ਤੇ ਆਉਣਾ ਚਾਹੁੰਦਾ ਤਾਂ ਆ ਸਕਦਾ। ਕਮੈਂਟ ਦੇ ਵਿੱਚ ਆਪਣਾ ਨਾਮ ਜ਼ਰੂਰ ਛੱਡੋ ਤਾਂ ਕਿ ਮੈਂ ਕਮੈਂਟ ਦੇ ਤੁਹਾਡਾ ਨਾਮ ਬੋਲ ਸਕਾਂ। ਤੁਸੀਂ ਆਪਾਂ ਨੂੰ YouTube ਦੇ ਉੱਤੇ live ਵੀ ਦੇਖ ਸਕਦੇ ਹੋ। ਇਹ ਚੈਨਲ ਹੈਗਾ ਆਪਣਾ ਚੋਇਸ ਪੰਜਾਬੀ, ਉਹਦੇ ਉੱਤੇ ਆਪਾਂ live ਹੋ ਰਹੇ ਹਾਂਗੇ। Live ਆਪਾਂ YouTube ਦੇ ਉੱਤੇ ਪਹਿਲੀ ਵਾਰ ਹੋਏ ਹਾਂ ਤੇ ਜੇ ਵਧੀਆ ਰਿਸਪੌਂਸ ਮਿਲਿਆ ਤਾਂ ਡੇਲੀ ਨਹੀਂ ਤਾਂ ਇੱਕ ਅੱਧਾ ਦਿਨ ਛੱਡ ਕੇ ਜ਼ਰੂਰ live ਹੋਇਆ ਕਰਾਂਗੇ YouTube ਤੇ। ਆਪਾਂ ਨੂੰ 2-3 ਮਿੰਟ ਹੋਏ ਨੇ ਹਜੇ live ਹੋਇਆ ਨੂੰ। ਹਾਂਜੀ ਭਰਾ ਕਿਹੜਾ ਮੇਰਾ live ਦੇਖਦਾ ਤਾਂ ਜ਼ਰੂਰ ਆਪਦਾ ਨਾਮ ਦੱਸੋ, ਕਮੈਂਟ ਦੇ ਵਿੱਚ ਜ਼ਰੂਰ ਪਾਓ ਤਾਂ ਕਿ ਆਪਾਂ ਬੋਲ ਸਕੀਏ। ਆਪਣੇ ਫੇਸਬੁੱਕ ਪੇਜ ਦੇ ਉੱਤੇ ਰਜਿੰਦਰ ਸਿੰਘ, welcome ਜੀ, welcome Rajinder ਜੀ। ਆਪਾਂ ਫੇਸਬੁੱਕ ਪੇਜ ਦੇ ਉੱਤੇ ਵੀ live ਹੋਏ ਹੋਏ ਆ। ਧਰਮ ਸਿੰਘ ਜੀ welcome ਜੀ, ਹੋਰ ਠੀਕ ਠਾਕ ਵੀਰ? ਰਜਿੰਦਰ ਰਾਜ ਜੀ, ਹੋਰ ਕੀ ਹਾਲ ਹੈ ਵੀਰੇ? ਜਲੰਧਰ ਵਾਲੇ ਕੀ ਹਾਲ ਚਾਲ ਨੇ ਜੀ? ਹੋਰ ਠੀਕ ਠਾਕ ਭਰਾ? ਜਿਹੜੇ ਆਪਣੇ ਨਾਲ ਫੇਸਬੁੱਕ ਪੇਜ ਦੇ ਉੱਤੇ, ਫੇਸਬੁੱਕ ਤੇ ਆਪਾਂ ਅਲੱਗ live ਆ, ਫੇਸਬੁੱਕ ਪੇਜ ਦੇ ਉੱਤੇ ਅਲੱਗ ਆ, YouTube ਦੇ ਉੱਤੇ ਆਪਾਂ ਅਲੱਗ ਆ। ਆਪਣੇ ਨਾਲ ਫੇਸਬੁੱਕ ਪੇਜ ਦੇ ਉੱਤੇ ਜਿਹੜੇ ਆਏ ਨੇ, ਧੰਨਵਾਦ ਜੀ ਤੁਹਾਡਾ। ਰਜਿੰਦਰ ਰਾਜ ਜੀ ਜਲੰਧਰ ਵਾਲੇ, welcome ਜੀ, welcome. ਆਪਦਾ ਕਮੈਂਟ ਦੇ ਵਿੱਚ ਨਾਮ ਜ਼ਰੂਰ ਪਾਇਓ ਤਾਂ ਕਿ ਆਪਾਂ ਬੋਲ ਸਕੀਏ ਨਾਮ। ਹਰੇਕ ਦਾ ਨਾਮ ਬੋਲਾਂਗੇ, ਜਿਹੜੇ ਭਰਾ ਆਪਾਂ ਨੂੰ ਦੇਖੂਗਾ ਆਪਾਂ ਸਾਰਿਆਂ ਦਾ ਨਾਮ ਬੋਲਦੇ ਹਾਂ। YouTube ਦੇ ਉੱਤੇ ਵੀ live ਹੈਗੇ ਆਪਾਂ, ਜਿਹੜੇ YouTube ਦੇ ਉੱਤੇ ਆਉਣਗੇ ਆਪਾਂ ਉਹਨਾਂ ਦਾ ਵੀ ਨਾਮ ਬੋਲਾਂਗੇ, ਜਿਹੜੇ Facebook page ਤੇ ਆਉਣਗੇ ਉਹਨਾਂ ਦਾ ਵੀ, ਤੇ ਜਿਹੜੇ Facebook ਤੇ ਆਉਣਗੇ ਉਹਨਾਂ ਦਾ ਵੀ ਆਪਾਂ ਨਾਮ ਬੋਲਾਂਗੇ। Welcome ਜੀ, welcome ਜੀ, ਆਇਆਂ ਨੂੰ, ਜੀ ਆਇਆਂ ਨੂੰ ਭਰਾ। ਹਾਂਜੀ ਦਿੱਲੀ ਵਾਲੇ ਜੀ ਰਾਜਕੁਮਾਰ ਜੀ ਕੀ ਹਾਲ ਨੇ? ਜਿਹੜੇ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜ ਚੁੱਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਨਾਮ ਜ਼ਰੂਰ ਪਾਇਓ ਜੀ ਤਾਂ ਕਿ ਆਪਾਂ ਤੁਹਾਡਾ ਨਾਮ ਬੋਲ ਸਕੀਏ। ਕਮੈਂਟ ਦੇ ਵਿੱਚ ਨਾਮ ਜ਼ਰੂਰ ਛੱਡਿਓ, ਬੇਨਤੀ ਹੈ ਹੀ ਭਰਾਵੋ।
ਹੈਪੀ ਜੀ, ਕੀ ਹਾਲ ਨੇ ਜੀ? ਫੇਸਬੁੱਕ ਪੇਜ ਤੇ ਆਪਣੇ ਨਾਲ ਜੁੜ ਚੁੱਕੇ ਨੇ ਹੈਪੀ ਜੀ। ਹੋਰ ਠੀਕ ਠਾਕ ਭਰਾ, ਕਾਇਮ ਨੇ ਸਿਹਤਾਂ? ਸਾਨੂੰ ਦੇਖਣ ਲਈ ਧੰਨਵਾਦ। ਆਪਾਂ ਮਾਈਕ ਲਿਆਵਾਂਗੇ, ਮਾਈਕ ਨਾਲ ਹੋਰ ਵੀ ਜ਼ਿਆਦਾ ਵਧੀਆ ਕੁਆਲਿਟੀ ਹੋ ਜਾਏਗੀ, ਆਪਾਂ ਨੂੰ ਇੰਨਾ ਕੁ ਪਤਾ। ਇਸ ਟਾਈਮ ਜਿਹੜਾ live ਆਪਾਂ ਉਹ ਵੈਬ ਕੈਮ ਤੋਂ ਹੋ ਰਹੇ ਹਾਂਗੇ। ਵੈਬ ਕੈਮ ਇੱਥੇ ਪਿਆ ਸੀ ਆਪਣੇ ਲਵੇ, ਹਿਕਵਿਜ਼ਨ ਦਾ ਲੱਗਿਆ ਹੋਇਆ ਸੀਗਾ, ਉਹਦੇ ਉੱਤੇ live ਹੋਏ ਆਪਾਂ। ਜੁੜੋ ਜੀ ਜੁੜੋ, ਵੱਧ ਤੋਂ ਵੱਧ, ਆਪਾਂ ਨਾਮ ਜ਼ਰੂਰ ਬੋਲਾਂਗੇ ਸਾਰੇ ਭਰਾਵਾਂ ਦਾ। ਇੱਕ ਕਮੈਂਟ ਦੇ ਵਿੱਚ ਨਾਮ ਜ਼ਰੂਰ ਦੱਸਿਓ ਜੀ ਆਪਣਾ। ਤਰਵਿੰਦਰ ਜੀ ਫੇਸਬੁੱਕ ਪੇਜ ਤੇ ਜੁੜ ਚੁੱਕੇ ਨੇ ਆਪਣੇ ਨਾਲ, welcome ਜੀ welcome. ਫਿਲਹਾਲ ਆਪਾਂ ਨੇ ਜਿਹੜਾ YouTube ਦੇ ਉੱਤੇ live ਟੈਸਟ ਲਿਖਿਆ ਹੈਗਾ ਵੀ ਆਪਾਂ ਟੈਸਟ ਕਰ ਰਹੇ ਹਾਂ, ਕਿਉਂਕਿ ਉਹਦੇ ਉੱਤੇ ਆਪਾਂ live ਕਦੇ ਹੋਏ ਨਹੀਂ ਹੈਗੇ, ਅੱਜ ਪਹਿਲੀ ਵਾਰ live ਹੋ ਰਿਹਾ। ਫੇਸਬੁੱਕ ਤੇ ਤਾਂ ਆਪਾਂ live ਹੋਇਆ, ਲੇਕਿਨ ਫੇਸਬੁੱਕ ਪੇਜ ਤੇ ਆਪਾਂ ਪਹਿਲੀ ਵਾਰ live ਹੋਇਆ। ਫੇਸਬੁੱਕ ਤੇ ਤਾਂ ਆਪਾਂ ਰੋਜ਼ ਇੱਕ ਨਾ ਅੱਧੇ ਦਿਨ ਤਾਂ live ਹੋ ਹੀ ਰਹਿੰਦੇ ਹਾਂ, ਲੇਕਿਨ ਫੇਸਬੁੱਕ ਪੇਜ ਤੇ ਆਪਾਂ ਪਹਿਲੀ ਵਾਰ live ਹੋਏ ਹਾਂ। ਲੇਕਿਨ ਆਪਣੇ ਨਾਲ ਫਿਰ ਵੀ 5-7 ਬੰਦੇ ਨੇ ਜਿਹੜੇ ਜੁੜ ਚੁੱਕੇ, ਜਿਹਦੇ ਦਿੱਲੀ ਤੋਂ ਨੇ, ਠੀਕ ਹੈ, ਜਲੰਧਰ ਤੋਂ ਦੇਖ ਰਹੇ ਨੇ। ਅਮਰਿੰਦਰ ਜੀ ਕੀ ਹਾਲ ਨੇ? ਟੋਨੀ ਜੀ ਕੀ ਹਾਲ ਨੇ ਵੀਰੇ? ਬਠਿੰਡੇ ਵਾਲਿਓ ਕੀ ਹਾਲ ਚਾਲ ਨੇ ਤੁਹਾਡੇ, ਜਿਹੜੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਨੇ? ਫੇਸਬੁੱਕ ਅਲੱਗ ਤੇ ਆਪਾਂ live ਆ, ਫੇਸਬੁੱਕ ਪੇਜ ਤੇ ਅਲੱਗ ਆ। ਜਿਹੜੇ ਜ਼ਿਆਦਾਤਰ ਆਪਣੇ ਨਾਲ ਆਪਣੇ ਵੀਰ ਭਰਾ ਮੇਰੇ ਜੁੜੇ ਹੋਏ ਨੇ ਫੇਸਬੁੱਕ ਨਾਲ ਤਾਂ ਜੁੜੇ ਹੋਏ ਨੇ, ਲੇਕਿਨ ਉਹ ਆਪਦਾ ਕਮੈਂਟ ਦੇ ਵਿੱਚ ਨਾਮ ਨਹੀਂ ਪਾਉਂਦੇ। ਜਿਹੜੇ ਪੇਜ ਵਾਲੇ ਨੇ, ਫੇਸਬੁੱਕ ਪੇਜ ਵਾਲੇ, ਉਹ ਆਪਦਾ ਨਾਮ ਪਾਉਂਦੇ ਨੇ, ਤਾਂ ਆਪਾਂ ਉਹਨਾਂ ਦਾ ਨਾਮ ਜ਼ਰੂਰ ਬੋਲਾਂਗੇ ਜਿਹੜਾ ਪਾਊਗਾ, ਚਾਹੇ ਉਹ ਫੇਸਬੁੱਕ ਤੇ ਆ, ਚਾਹੇ ਫੇਸਬੁੱਕ ਪੇਜ ਤੇ ਆ, ਚਾਹੇ ਉਹ YouTube ਦੇ ਉੱਤੇ ਆ। ਜਿਹੜਾ ਆਪਾਂ ਨੂੰ ਦੇਖ ਰਿਹਾ, ਆਪਾਂ ਨਾਮ ਉਹਨਾਂ ਦਾ ਜ਼ਰੂਰ ਬੋਲਾਂਗੇ live ਦੇ ਵਿੱਚ।
ਭਾਜੀ, 3D picture ਤਾਂ ਆਪਾਂ ਨੇ ਬਣਾਈ ਆ, ਲੇਕਿਨ ਜਿਹੜੇ ਹਿਸਾਬ ਨਾਲ ਹੁਣ ਖਬਰਾਂ ਦੇ ਵਿੱਚ ਦੱਸਿਆ ਜਾ ਰਿਹਾ ਵੀ ਇਹ ਤੁਹਾਡੇ ਲਈ ਹਾਨੀਕਾਰਕ, ਵੀ ਇਹ ਬਣਾਓ ਨਾ। 3D picture ਆਪਾਂ ਨੂੰ ਬਣਾਉਣੀ ਨਹੀਂ ਚਾਹੀਦੀ। ਇਹਦੇ ਜਿਹੜੀ ਪਿਕਚਰ ਆਪਾਂ ਜਿਮਨੀ ਨੂੰ ਆਪਾਂ ਪਾਉਂਦੇ ਆ ਨਾ, ਫੇਸ ਦੇ ਵਿੱਚ ਵੀ ਤਬਦੀਲੀ ਕਰਦੀ ਆ, ਲੇਕਿਨ ਉਹਦੇ ਵਿੱਚ ਉਹ ਇਹ ਕਹਿੰਦੇ ਵੀ ਤੁਹਾਨੂੰ ਟ੍ਰਾਇਲ ਦੇ ਤੌਰ ਤੇ ਕਿਤੇ ਵੀ ਇਸਤੇਮਾਲ ਕਰ ਸਕਦੇ ਨੇ ਆਪਣੀ ਪਿਕਚਰ ਨੂੰ। ਬਚੋ ਵੀਰੇ ਜਿੱਥੇ ਤੱਕ ਬਚਦੇ ਹੋ ਜਿਮਨੀ ਦੇ ਉੱਤੋਂ। ਜਿਮਨੀ ਤੇ ਪਿਕਚਰ 3D ਨਾ ਬਣਾਓ। ਮੈਂ ਵੀ ਬਣਾਈ ਆ, ਲੇਕਿਨ ਮੈਂ ਗਲਤੀ ਕਰ ਚੁੱਕਿਆ। ਮੈਂ ਦੱਸ ਤਾਂ ਦਿੰਨਾ ਭਰਾ, ਪਰ ਉਹਦੇ ਵਿੱਚ ਬੇਨਤੀ ਤਾਂ ਇਹੀ ਹੈ ਵੀ ਨਾ ਬਣਾਓ। ਜੇ ਬਣਾਉਣਾ ਚਾਹੁੰਦੇ ਹੋ ਤੁਸੀਂ ਤਾਂ ਗੂਗਲ ਕ੍ਰੋਮ ਦੇ ਵਿੱਚ ਜਾਓ, ਉਹਦੇ ਵਿੱਚ ਜਾ ਕੇ ਜਿਮਨੀ ਭਰ ਦਿਓ, ਗੂਗਲ ਜਿਮਨੀ ਆ ਜਾਏਗਾ। ਉਹਦੇ ਉੱਤੇ ਜਦੋਂ ਖੋਲਤਾ ਤੁਸੀਂ ਨੇ, ਪਹਿਲੀ ਆਪਸ਼ਨ ਖੋਲੀ, ਉਹਦੇ ਉੱਤੇ ਆ ਜਾਏਗਾ ਉਹ 3D, ਜਿਹੜੇ ਕੰਪਿਊਟਰ ਵਾਲੇ ਲੱਗੀ ਹੋਈ ਹੈ ਨਾ ਸਕਰੀਨ ਫੋਟੋ, ਉਹ ਆ ਜਾਏਗੀ। ਉਹਦੇ ਵਿੱਚ ਤੁਸੀਂ ਆਪਦੀ ਫੋਟੋ ਅਪਲੋਡ ਕਰੋ ਤੇ ਸੈਂਡ ਕਰ ਦਿਓ, ਉਹ ਨਾਲ ਦੀ ਨਾਲ ਤੁਹਾਡੀ 3D picture ਬਣਾ ਦੂ। ਸਮਝ ਗਏ ਕਮਾਨ ਜੀ? ਪਰ ਮੈਂ ਜਿੱਥੇ ਤੱਕ ਕਹਿਣਾ ਭਰਾਵੋ, ਬਚੋ। ਇਹ ਲੀਕ ਹੋ ਸਕਦਾ ਆਪਣਾ ਜਿਹੜੀ ਵੀ ਫੋਟੋ ਆ ਨਾ, ਆਪਾਂ ਕਹਿੰਦੇ ਵੀ ਗਲਤ ਇਸਤੇਮਾਲ ਹੋ ਗਿਆ, ਇਹ ਤੇ ਹੋਊ, ਜ਼ਰੂਰ ਹੋਊ ਜਿਮਨੀ ਦੇ ਉੱਤੇ। ਅੱਜ ਦੇ ਟਾਈਮ ਦੇ ਵਿੱਚ ਹੋ ਰਿਹਾ, ਪੰਜਾਬ ਪੁਲਿਸ ਵੀ ਆਪਾਂ ਨੂੰ ਜਾਗਰੂਕ ਕਰ ਰਹੀ ਹੈ ਵੀ ਤੁਸੀਂ ਇਸ ਦੇ ਉੱਤੇ ਆਪਣੀ ਫੈਮਿਲੀ ਫੋਟੋ ਨਾ ਅਪਲੋਡ ਕਰੋ। ਜੇ ਆਪਣੀ ਕਰਨੀ ਆ ਤੁਸੀਂ, ਜਿਵੇਂ ਮੁੰਡੇ ਅੱਜ ਕੱਲ੍ਹ ਕਰਨਾ ਚਾਹੁੰਦੇ ਨੇ, ਮੁੰਡੇ ਕਰ ਲਓ, ਪਰ ਫੈਮਿਲੀ ਫੋਟੋ ਨਾ ਇਹਦੇ ਉੱਤੇ ਅਪਲੋਡ ਕਰੋ, ਉਸ ਤੋਂ ਬਚੋ। ਆਪਣਾ YouTube channel ਵੀ ਵੀਰੇ ਸਬਸਕ੍ਰਾਈਬ ਜ਼ਰੂਰ ਕਰਿਓ, ਚੁਆਇਸ ਪੰਜਾਬੀ, ਜਿਹਦੇ ਉੱਤੇ ਆਪਾਂ ਬਲੌਗ ਵੀ ਪਾਵਾਂਗੇ, ਨਵੀਂ ਤੋਂ ਨਵੀਂ ਐਕਟੀਵਿਟੀ ਉਹ ਜ਼ਰੂਰ ਦਿਖਾਵਾਂਗੇ, live ਵੀ ਹੋਇਆ ਕਰਾਂਗੇ ਉੱਤੇ ਵੀ। ਰਾਜਪਾਲ ਜੀ, ਕੀ ਹਾਲ ਨੇ ਵੀਰੇ? ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜ ਚੁੱਕੇ ਨੇ ਰਾਜਪਾਲ ਜੀ। Welcome ਜੀ, welcome ਜੀ ਆਇਆਂ ਨੂੰ।
ਹਾਂਜੀ ਹਾਂਜੀ, live ਹੋ ਰਹੇ ਸੀਗੇ। ਆ ਜਾਓ ਫੇਸਬੁੱਕ ਤੇ, ਆ ਜਾਓ ਫੇਸਬੁੱਕ ਪੇਜ ਤੇ ਆ ਜਾਓ। ਹਾਂਜੀ, ਇੱਕ ਭਰਾ ਮੇਰਾ ਕਮੈਂਟ ਕਰ ਰਿਹਾ ਹੈਗਾ ਵੀ ਤੁਸੀਂ ਇਸ ਟਾਈਮ live ਹੋ ਰਹੇ ਹੋ। ਮੈਂ ਕਿਹਾ ਹਾਂਜੀ ਹਾਂ, ਆ ਜਾਓ। ਮੈਂ ਕਿਹਾ ਭਾਈ ਇੱਕ ਤੁਸੀਂ ਉਹ ਵੀਡੀਓ ਦੇਖੀ ਹੋਊਗੀ ਆਪਣੀ, ਕੱਲ੍ਹ ਆਪਾਂ ਨੇ ਅਪਲੋਡ ਕੀਤੀ ਸੀ, ਜਿਹਦੇ ਵਿੱਚ ਸੈਮਸੰਗ ਦੇ ਮੋਬਾਇਲ ਆ ਜਿਹੜਾ ਉਹ ਆਪਣਾ ਘੱਟ ਚਾਰਜ ਕਰਦਾ, ਸਲੋ ਚਾਰਜ ਹੋ ਰਿਹਾ ਜਿਹੜਾ ਸੈਮਸੰਗ ਦਾ ਮੋਬਾਇਲ, ਉਹਨੂੰ ਤੁਸੀਂ ਫਾਸਟ ਚਾਰਜ ਕਰਨ ਵਾਸਤੇ ਸੈਟਿੰਗ ਕਰ ਸਕਦੇ ਹੋ। ਵੀਰੇ ਚੁਆਇਸ ਪੰਜਾਬੀ ਆਪਣੀ YouTube channel ਆ ਚੁਆਇਸ ਪੰਜਾਬੀ, ਉਹਦੇ ਉੱਤੇ ਵੀ ਹੈਗੇ ਆਪਾਂ live, ਲੇਕਿਨ ਉਹ ਤੇ ਅੱਜ ਪਹਿਲੀ ਵਾਰ ਹੋਇਆ ਇਸ ਤਰ੍ਹਾਂ ਆਪਣੇ ਨਾਲ ਜੁੜੇ ਨਹੀਂ ਹੈਗੇ ਲੋਕ। ਹਾਂ, ਪੇਜ ਦੇ ਉੱਤੇ ਜ਼ਿਆਦਾ ਨੇ, ਫੇਸਬੁੱਕ ਤੇ ਵੀ ਆਪਾਂ live ਹੋ ਰਹੇ ਹਾਂ, ਲੇਕਿਨ ਘੱਟ ਪੇਜ ਤੇ, ਕਿਉਂਕਿ ਮੈਂ ਅਪਲੋਡ ਕਰਦਾ ਰਹਿੰਦਾ ਸੀਗਾ। YouTube ਤੇ ਤੁਸੀਂ ਆ ਸਕਦੇ ਹੋ, ਆਪਣਾ ਚੁਆਇਸ ਪੰਜਾਬੀ ਆ, ਮੈਂ ਲਿਖ ਵੀ ਦਿੰਦਾ, ਇਹ ਭਰੋਗੇ YouTube ਦੇ ਉੱਤੇ ਤਾਂ ਨਾਲ ਦੀ ਨਾਲ ਖੁੱਲ ਜਾਏਗਾ। ਇਹਦੇ ਉੱਤੇ ਵੀ ਆਪਾਂ ਫਿਰ YouTube ਤੇ ਵੀ live ਹੋਇਆ ਕਰਾਂਗੇ। ਪਹਿਲਾਂ ਆਪਾਂ ਇਹਦੇ ਉੱਤੇ ਵਿਆਹ ਸ਼ਾਦੀ ਜਿਹੜੇ ਹੈਗੇ ਸੀਗੇ ਉਹ live ਕਰਦੇ ਸੀ ਪ੍ਰੋਗਰਾਮ, ਲੇਕਿਨ ਉਹ ਹੁਣ ਆਪਾਂ ਨੇ PVC 84 ਦੇ ਉੱਤੇ live ਕਰਨਾ ਸਟਾਰਟ ਕਰਤਾ। ਜਿਹਨੇ ਬੁੱਕ ਕਰਾਉਣਾ live ਵਿਆਹ ਸ਼ਾਦੀ ਦਾ ਆਪਾਂ ਉਹ ਵੀ ਕਰਦੇ ਹਾਂ, ਤਾਂ ਉਹ ਵੀ ਬੁੱਕ ਤੁਸੀਂ ਕਰਵਾ ਸਕਦੇ ਹੋ। ਘੱਟ ਰੇਟ, ਵਧੀਆ ਕੁਆਲਿਟੀ। ਜਿੰਨੇ ਵੀ ਤੁਸੀਂ ਤੁਹਾਡੇ ਇੱਕ ਦਿਨ ਦੇ ਵਿੱਚ ਪ੍ਰੋਗਰਾਮ ਹੋਣਗੇ, 5 ਨੇ, 4 ਨੇ, 7 ਨੇ, 10 ਨੇ, ਤਾਂ ਉਹ ਤੁਹਾਡਾ ਇੱਕ ਦਿਨ ਦੇ ਵਿੱਚ ਵੀ ਉਹਨਾਂ ਸੈਟਅਪ ਤੁਹਾਡੇ ਵਿਆਹ ਦਾ ਜਿਹੜਾ ਉਹ ਆਪਾਂ live ਦਿਖਾ ਸਕਦੇ ਹਾਂ।
ਲਿੰਕ ਆਪਾਂ ਪਾਉਂਦੇ ਹਾਂ, ਮੈਂ ਕਾਪੀ ਕਰ ਰਿਹਾ ਸੀ ਲਿੰਕ। ਲਿੰਕ ਜਿਹੜਾ ਹੈਗਾ ਫੇਸਬੁੱਕ ਤੇ ਜਿਹੜੇ ਜਿਹੜੇ ਦੇਖਦੇ ਆ ਆਪਾਂ ਉਹਨਾਂ ਨੂੰ ਲਿੰਕ ਪਾ ਦਿੰਦੇ ਹਾਂ, ਜਾਂ ਫਿਰ YouTube ਦੇ ਉੱਤੇ ਦੇਖ ਸਕਣਗੇ ਭਰਾ ਮੇਰੇ ਕਾਪੀ ਕਰਕੇ। ਠੀਕ ਹੈ ਜੀ, ਆਹ ਆਪਣਾ YouTube channel ਦਾ ਲਿੰਕ ਆ, ਇਹਦੇ ਉੱਤੇ ਆਪਾਂ live ਹੈਗੇ ਆ ਇਸ ਟਾਈਮ। ਉਹ ਵੀ ਜਿਹਨੇ ਦੇਖਣਾ ਤਾਂ ਉਹਦੇ ਉੱਤੇ ਆ ਕੇ ਦੇਖ ਸਕਦਾ ਮੇਰਾ ਭਰਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਪਾਂ ਰੋਜ਼ ਫੇਸਬੁੱਕ ਤੇ live ਹੋਇਆ ਕਰਾਂਗੇ, YouTube ਦੇ ਉੱਤੇ live ਹੋਇਆ ਕਰਾਂਗੇ, ਫੇਸਬੁੱਕ ਪੇਜ ਦੇ ਉੱਤੇ live ਹੋਇਆ ਕਰਾਂਗੇ, ਜਿਹੜੇ ਕਿ ਤੁਹਾਡੇ ਨਾਲ ਡੇਲੀ ਆਪਾਂ ਮੁਲਾਕਾਤ ਕਰ ਸਕੀਏ, ਉਹ ਵੀ ਫੇਸਬੁੱਕ ਪੇਜ ਦੇ ਉੱਤੇ ਜਾਂ ਫੇਸਬੁੱਕ ਦੇ ਉੱਤੇ ਜਾਂ YouTube ਦੇ ਉੱਤੇ ਤੁਹਾਡੇ ਨਾਲ ਸਿੱਧੀ ਗੱਲਬਾਤ ਕਰਾਂਗੇ। ਤੁਸੀਂ ਕੁਐਸਚਨ ਕਰ ਸਕਦੇ ਹੋ, ਆਪਾਂ ਉਹਦਾ ਆਨਸਰ ਜ਼ਰੂਰ ਦੇਵਾਂਗੇ। ਜਿਹਨੇ ਕੋਈ ਫੋਟੋਸ਼ਾਪ ਬਾਰੇ ਪੁੱਛਣਾ ਤਾਂ ਉਹ ਵੀ ਪੁੱਛ ਸਕਦਾ ਵੀ ਫੋਟੋ ਐਡਿਟ ਕਿਵੇਂ ਕਰ ਸਕਦੇ ਹਾਂ, ਫੋਟੋ ਕਟਿੰਗ ਕਿਵੇਂ ਕਰ ਸਕਦੇ ਹਾਂ, ਜੋ ਵੀ ਕੁਝ ਪੁੱਛਣਾ ਤੁਸੀਂ ਪੁੱਛ ਸਕਦੇ ਹੋ। ਹਾਂਜੀ ਭਰਾਵੋ, ਹੋਰ ਕਿਹੜੇ ਕਿਹੜੇ ਜੀ ਦੇਖ ਰਹੇ ਨੇ ਆਪਾਂ ਨੂੰ, ਤਾਂ ਜ਼ਰੂਰ ਆਪਣਾ ਨਾਮ ਜਿਹੜਾ ਹੈਗਾ ਉਹ ਕਮੈਂਟ ਦੇ ਵਿੱਚ ਜ਼ਰੂਰ ਪਾਓ ਤਾਂ ਕਿ ਆਪਾਂ ਤੁਹਾਡਾ ਨਾਮ ਬੋਲ ਸਕੀਏ। ਜਿਹੜਾ ਜਿਹੜਾ ਭਰਾ ਮੇਰਾ live ਦੇਖਦਾ ਫੇਸਬੁੱਕ ਤੇ, ਫੇਸਬੁੱਕ ਪੇਜ ਦੇ ਉੱਤੇ ਔਰ YouTube ਦੇ ਉੱਤੇ ਜਿਹੜਾ ਜਿਹੜਾ live ਦੇਖਦਾ ਤਾਂ ਉਹ ਜ਼ਰੂਰ ਪਾਓ। ਵਾਹਿਗੁਰੂ।
ਹਾਂ ਹਾਂ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ। ਲਓ ਜੀ, ਹੁਣ ਆਪਾਂ live ਬੰਦ ਕਰਦੇ ਹਾਂ। ਜਿਹੜੇ ਜਿਹੜੇ ਭਰਾ ਨੇ ਕਮੈਂਟ ਦੇ ਵਿੱਚ ਮੈਸੇਜ ਪਾਇਆ, ਧੰਨਵਾਦ ਜੀ ਤੁਹਾਡਾ, ਜਿਨ੍ਹਾਂ ਨੇ ਇੰਨਾ ਕੁ ਆਪਣਾ ਅੱਧਾ ਘੰਟਾ ਸਾਥ ਦਿੱਤਾ, ਜਿਨ੍ਹਾਂ ਨੇ ਆਪਾਂ ਨੂੰ ਸੁਣਿਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਕੱਲ੍ਹ ਫੇਰ ਮੁਲਾਕਾਤ ਕਰਾਂਗੇ।